ਚੇਰਨਪਾਇ ਉਸ ਥਾ ਕਣਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ ਸਾਲ 1665 ਈਸਵੀ ਦੇ ਛੇ ਕੜ ਦੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰਤੇਜ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾ ਸਿੱਖਾ ਸਮੇਤ ਫੁਆਦ ਤੇ ਮਾਲਵੇ ਮਾਲਵੇ ਦੀਆਂ ਸੰਗਤਾਂ ਵਿੱਚ ਨਾਲ ਵਿਚਰਨ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਤੇ ਸਿੱਖ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪ੍ਰਪੱਕ ਕਰਕੇ ਮਨੁੱਖਤਾ ਨੂੰ ਨਿਜਿਤ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਦਿਵਾਉਂ, ਬੀਪਰਵਾਦੀ ਜੰਜਾਲਾ ਤੋਂ ਲੋਕਾਂ ਨੂੰ ਬਚਾੜ, ਸਭ ਨੂੰ ਸਾਂਝੇ ਵਾਲ ਦਾ ਹੋਕਾ ਦੇਣ, ਕੀਰਤ ਕੀਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਣਾ ਦੇਣ, ਨਾਮ ਜਪਣ ਦੀ ਧਾਰਮਕ ਸੰਤਿ ਦੇ ਦਿਲਾ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਜੀ ਕਿੱਤਪੁਰ ਸਾਹਿਬ ਵਿਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉੱਥੇ ਉੱਥੇ ਗੁਰੂ ਜੀ ਪਰਤਪੁਰ ਤੇ ਤੋਂ ਕਨੌਲੀ ਹੁੰਦੇ ਹੋਏ ਰੋਪੜ ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਾਹਿਬ ਸਿੱਤ ਹੈ ਫਿਰ ਬ੍ਰਾਹਮਣ ਮਾਜਰਾ ਬੂਰ ਮਾਜਰਾ ਜ਼ੁਗਰੀ ਕੁਰਾਲੀ ਹੁੰਦੇ ਕੜੂਆ ਇੱਕ ਬਾਗ ਜੀ ਡਾਊਨ ਬੈਠੇ ਮੇਰੇ ਮਾਇ ਜਦ ਡੇ ਡੁਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ। ਨੰਦਪੁਰ ਵਿੱਚ ਹੜ੍ਹ ਦੀ ਮਾਰ ਮਾਰ ਤੋਂ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਾਇਆ ਤੇ ਨਦੀ ਦਾ ਸੁੱਖ ਮੁੜਵਾ ਦਿੱਤਾ। ਉਦੋਂ ਆਪ ਜੀ ਨੇ ਰੇਲੋ ਪੌਂਚੇ ਤੇ ਪਿੰਡ ਵਹੇੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਕਾਰੋਪੁਰ, ਰਾਜੇ ਮਾਜਰਾ, ਭਗਵਾੜਾ ਆਕਰ ਹੁੰਦੇ ਹੋਏ 9 ਲੱਖ ਉਹ ਜਿੱਥੇ ਇੱਕ ਵਣਜਾਰੇ ਨੇ ਆਪ ਨੂੰ 9 ਲੱਖ ਦੇ ਭੇਟ ਦਿੱਤੇ ਸਿੱਧੇ ਤੇ ਇਹਨਾਂ ਇਹ ਪੁੱਛ ਗਿਆ ਤੇ ਸਪੇਟਾ ਹੈ ਗੁਰੂ ਜੀ ਨੇ ਫਰਮਾਇਆ ਇਹ 9 ਲੱਖ ਨਹੀਂ ਸਭ 9 ਲੱਖ ਦੇ ਸਮਾਨ ਹਨ ਇਸ ਇਸੇ ਲਈ ਪੁੱਛਦਾ ਕਿ ਉਸ ਪਿੰਡ ਦਾ ਨਾਮ 9 ਲੱਖਾ ਪੈ ਗਿਆ ਆਪ ਨੂੰ ਇਥੋਂ ਗੁਰੂ ਜੀ ਕਹਿਣ ਥੜਾ ਹੁੰਦੇ ਹੋਏ ਸੈਫਾਬਾਦ ਜਿਸ ਨੂੰ ਬਹਾਦਰ ਘੜਾ ਅੱਗੇ ਹਣ ਤੋਂ ਹੁੰਦੇ ਇਕ ਜੋ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲ ਵਾਂਡੀ ਲੈਣ ਆਇਆ ਸੈਫਰਬਾਦ ਤੋਂ ਗੁਰੂ ਜੀ ਪਿੰਡ ਲਹਿਲ ਆਲੋ ਆਲੋਵਰਖ ਆਲੋਵਰਖ ਡੱਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਹੁਣ ਗੁਰੂ ਘਰ ਖੜਾ ਸੈਕਟ ਸੋਭ ਹੈ ਇਥੇ ਗੁਰੂ ਜੀ ਮਰ ਨੂੰ ਵਾਲ ਪਹੁੰਚੇ ਤੇ ਫੁੱਲ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪ੍ਰਾਰਣ ਗੁਰੂ ਜੀ ਗੁਰੂ ਜੀ ਨੇ ਐਸੇ ਹੀ ਰਹੇ ਤੇ ਇੱਕ ਸਿਕਸ ਪਾਈ ਨਾਨੂੰ ਜੀ ਨਾਨੂੰ ਜੀ ਨੂੰ ਜੀ ਬਖਸ਼ੀ ਇੱਕ ਤੋਂ ਗੁਰੂ ਜੀ ਨੇ ਸੇਖਾ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਨੂੰ ਧਾਰਿਆ ਤੇ ਫਿਰ ਕੱਟੂ ਪੈਣੀ ਪਰਵਾਹੀ ਤੋਂ ਹੰਡਾਇਆ ਪਹੁੰਚੇ ਇਸੇ ਕਾਰਨ ਉਸ ਸਮੇਂ ਤੇ ਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ਥੋੜਾ ਤੇ ਥੋੜਾ ਹੋ ਕੇ ਕੰਪਣੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਨੂੰ ਇਜੀ ਲਾਜ ਮੁਕਸੀਸ ਦਿੱਤੀ ਇੱਥੇ ਗੁਰੂ ਜੀ ਨੇ ਥੋਲੇ ਵਾਲੇ ਚੱਲ ਪਏ ਥੋਲੇ ਹੁਣ ਗੁਰਦੁਆਰਾ ਮਾੜੀ ਸਰ ਗੁਰੂ ਜੀ ਦੀ ਯਾਦ ਵਿੱਚ ਕਿੰਨਾ ਗੁਰੂ ਜੀ ਸੋਹੀ ਵਾਲਤਾ ਬਹੁ ਹੁੰਦੇ ਹੋਏ ਹੁੰਦੜ ਪਹੁੰਚੇ ਤੇ ਇੱਥੇ ਵੀ ਗੁਰਦੁਆਰਾ ਸਾਹਿਬ ਸੀ ਸੋਭਿਤ ਹੈ ਉੱਥੇ ਤਪਾ ਤੇ ਸਾਰੇ ਗੱਲੇ ਤੋਂ ਬਾਹਰ ਵਾਡੇਰਾ ਇੱਥਾ ਕਹਿੰਦੇ ਹਨ ਕਿ ਓਕੇ ਕੀ ਸੁਲਤਾਨਪੁਰੇ ਦੀ ਆਪਕੀ ਜੜ ਜੋਗ ਦਾ ਮਸਤਿਹੈਂਦਾ ਸੀ ਗੁਰੂ ਜੀ ਨੇ ਬਚਨ ਗੁਰੂ ਜੀ ਨੇ ਬਚਨ ਕਿਤਾ ਜੋਗਾ ਆਪਣੇ ਜੋਗਾ ਆਪਣੇ ਜੋਗਾ ਇਹ ਭਾਵੇਂ ਇਹ ਕਿਸੇ ਕੰਮ ਆਉਣ ਜੋਗਾ ਨਹੀਂ ਹੈ ਗੁਰੂ ਜੀ ਨੇ ਇਹ ਬਾਤਨ ਜਦੋਂ ਜੋਗੇ ਨੂੰ ਪਤਾ ਚੱਲਿਆ ਤਾਂ ਉਹ ਆਪ ਜੀ ਦੇ ਪਾਸ ਆਇਆ ਗੁਰੂ ਜੀ ਨੂੰ ਕਿਹਾ ਇੱਥੇ ਨਜ਼ਰ ਬਸਾ ਲਓ ਜਿੰਦ ਬਰਕਤ ਵੜਾਤੇ ਅਜਿੱਤ ਹੋਵੇਗਾ ਅੱਜ ਕੱਲ ਇੱਥੇ ਬਹੁਤ ਵੱਡਾ ਪਿੰਡ ਜੋਗੜਾ ਹੈ ਜਿਸ ਨੂੰ ਜੋਗੜਾ ਰੱਬੀ ਆਖਦੇ ਹਨ ਜੋਗੇ ਨੂੰ ਵਰਦੇ ਜੋਗੇ ਨੂੰ ਵਰਦੇ ਕਿ ਗੁਰੂ ਜੀ ਪੁਖਾਲ ਨਗਰ ਆਏ ਜਿੱਥੇ ਪਿੰਡ ਭੁੰਦਰ ਦੀ ਸਾਰੇ ਵਸੋਂ ਦਰਸ਼ਨਾ ਲਈ ਆਏ ਪੁਖਾਲ ਤੋਂ ਕੀਵਾ ਵੱਡਾ ਹੁੰਦੇ ਹੋਏ ਸਮਰਾਵ ਨਗਰ ਆਟ ਗਏ ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾ ਲਈ ਚੜਿਤ ਅਨੰਦਪੁਰ ਸਾਹਿਬ ਸਾਹਿਬ ਪਹੁੰਚੀ ਸੰਗਤ ਆ ਇਸੇ ਆਪ ਜੀ ਨੂੰ ਆਮੀ ਲਈ ਗੁਰੂ ਜੀ ਨੇ ਸੰਗਤ ਨੂੰ ਚੰਗੀ ਆਸ਼ਿਰਦ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇਸੇ ਲਈ ਕਿ ਕਿਰਤ ਚੌਧਰੀ ਦੇਸੂ ਜੋਗ ਪੀ ਧਰਮ ਛੱਡ ਕੇ ਸ਼ਰਮ ਅਨੁਸਾਰ ਸ਼ਰਮ ਅਨੁਸਾਰ ਲੱਗ ਪਿਆ ਸੀ ਗੁਰੂ ਜੀ ਨੇ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਮਿਆ ਕਰਨ ਮਿਆ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਸਿੰਦ ਗੰਡੂਆ ਦੇ ਇੱਕ ਭਾਈ ਮੁਗਲੂ ਦੇ ਘਰ ਪਹੁੰਚੇ ਜਿਸ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਹੁਣ ਆਪਣੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦਰਸ਼ਨਾ ਦੇ ਉਡੀਕ ਕਰ ਰਿਹਾ ਰਹਿਣਾ ਸੀ ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਤੇ ਅੱਗੇ ਪਿੰਡ ਤੇ ਭਨੇ ਉਹ ਜਾਪੁ ਜੇ ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾ ਬਿਉੜੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀ ਅਸਥਾਵਰ ਵਿਚੋਂ ਕਿੱਤਾ ਹੋਣ ਬਾਰੇ ਦੱਸਿਆ ਹੋਣ ਬਾਰੇ ਦੱਸਿਆ ਗੁਰੂ ਜੀ ਸਮਾਣਾ ਸ਼ਾਹਪੁਰ ਦੇ ਲਾਗਲੇ ਪਿੰਡਾਂ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾ ਅਲੀ ਸ਼ੇਰ ਕਲਾ ਤੋਂ ਪੂਜੇ ਇਹ ਪਿੰਡ ਈਆਂ ਦੇ ਵਪਾਰ ਨੇ ਪ੍ਰਚਲਿਤ ਸੀ ਗੁਰੂ ਜੀ ਨੇ ਲੋਕਾਂ ਨੂੰ ਅਗੇਹਾ ਕਰਨ ਤੋਂ ਵਰਜਿਆ ਅਤੇ ਬੱਚਿਆਂ ਤੇ ਬੱਚੀਆਂ ਨੂੰ ਸਤਿਕਾਰ ਨਾਲ ਵਿਹਣ ਦਾ ਉਪਦੇਸ਼ ਦਿੱਤਾ ਇਥੋਂ ਆਪ ਜੀ ਦਾ ਖਾਲਾ ਖਾਨ ਪਿੰਡ ਮੋੜ ਸਿੱਕਾ ਸਭੋ ਕੀਤਲਵੰਡੀ ਬਰਾ ਬਠੂਆਣਾ ਉਹ ਦਰਿਆ ਸਰਸਵਤੀ ਦਾ ਪੱਤਣ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਉਠਾ ਰੇ ਨਾ ਸਾਰਨ ਲਈ ਸਮਤਾਨ ਵਾਲੇ ਚਲੇ ਗਏ ਸਮਤਾਨ ਜਿੱਥੇ ਹੁਣ ਗੁਰਦੁਆਰਾ ਤੁਮਤਾਨ ਸਾਹਿਬ ਸੁਬਾਈ ਮਾਨ ਹੈ ਹਨਾ ਵਿਖੇ ਗੁਰ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇ ਸਿਪਾਹੀਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲਿਜਾਇਆ ਗਿਆ ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਨੂੰ ਅਸ ਆਸਾਮ ਉੱਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਜੋ ਜੋ ਅਸਫਲ ਰਿਹਾ ਅਸਾਮ ਉੱਤੇ ਹਮਲਾ ਮੌਕਾ ਸੁਹੇੜਨ ਤੋਂ ਘੱਟ ਨਹੀਂ ਸੀ ਔਰਾਂ ਨਹੀਂ ਗਿਆ ਇਸ ਚਿੰਤਾ ਵਿੱਚ ਦੇਖ ਕੇ ਉਸ ਦੀ ਭੈਣ ਆ ਤੇ ਭੈਣੇ ਸਾਰੇ ਵੱਡੀ ਰਾਣੀ ਨੇ ਉਸ ਨੂਰ ਸ਼ਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਦਦ ਲੈਣ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਗੁਰੂ ਸਾਹਿਬ ਨੂਰ ਜੀ ਗੁਰੂ ਸਾਹਿਬ ਜੀ ਨੂਰ ਦੀ ਆਪਣੀ ਪਰੇਸ਼ਾਨੀ ਕੱਢ ਕੇ ਗੁਰੂ ਜੀ ਤੋਂ ਪ੍ਰਸਾਦ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਗੁਰੂ ਜੀ ਨੂਰੇਹਾ ਕਰਨ ਜੀ ਮੇਲਕੀ ਦੀ ਚਿੱਠੀ ਜੀ ਜਿਹੜੇ ਹਾਈ ਉਹ ਉਪਰੰਤ ਦਿੱਲੀ ਤੋਂ ਪੁਰਵ ਦੀ ਪਾਸੇ ਚੱਲ ਪਈ ਆਪ ਮਥੂਰਾ ਆਗਰਾ ਇਟਾਵਾ ਕਾਂਪੂਰ ਲਖਨਊ ਫਤੇਪੁਰ ਆਦਿ ਸ਼ਹਿਰਾਂ ਵਿੱਚ ਰਿਕਟਾ ਦੀ ਹੁੰਦੀ ਹੋਈ ਅਲਾਹਾਬਾਦ ਪਹੁੰਚੇ ਤੇ ਇੱਕ ਕੁਝ ਸਮਾਂ ਰਹੇ ਜਿਸੇ ਅੱਜਕੱਲ ਗੁਰਦੁਆਰਾ ਸਾਹਿਬ ਸਾਧ ਹਨ ਅਲਾਹਾਬਾਦ ਦੇ ਪਿੱਛੋਂ ਮਿਰਜ਼ਾਪੁਰ ਹੁੰਦੇ ਮਿਰਜ਼ਾਪੁਰ ਹੁੰਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਨਾਰਸ ਪਹੁੰਚੇ ਇੱਥੇ ਉਹ ਦੋ ਹਫ਼ਤੇ ਰਹੇ ਇੱਥੇ ਯਾਦਗਾਰ ਬਣੋ ਬਹੁਤ ਹੀ ਸੁੰਦਰ ਸਾਇੰਚੋ ਸ਼ੋਭਿਤ ਹੈ। ਇਹ ਦਾ ਨਾਮ ਗੁਰਦੁਆਰਾ ਨਿੱਕੀ ਬਾਗਬੜੀ ਸਾਹਿਬ। ਚੰਗੇ ਪਸਾਰ ਹੈ। ਬਨਾਰਸ ਤੋਂ ਗੁਰੂ ਜੀ ਸਸਾਰਾਮ ਗਏ। ਇੱਥੇ ਗੁਰੂ ਸਾਹਿਬ ਜੀ ਗੁਰੂ ਸਾਹਿਬ ਜੀ ਇੱਕੋ ਸ਼ਾਲੂ ਅਤੇ ਮਸ਼ਹੂਰ ਪ੍ਰਚਾਰਕ ਚਾਚਾ ਸੱਭੂ ਮਾਲ ਮੱਲ ਰਹਿੰਦਾ ਸੀ। ਸਸਾਰਾਮ ਸਾਹਿਬ ਵਿੱਚ ਅੱਜ ਕੱਲ ਤਿੰਨ ਗੁਰਦੁਆਰੇ ਸਾਧ ਹਨ। ਗੁਰੂ ਜੀ ਸਸਾਰਾਮ ਤੋਂ ਬੋਧ ਗਿਆ ਬੋਧ ਗਿਆ हिंदू धर्मी जी माता गुजरी जी के कृपाल <coughs> चंद जी आदि ही छाका वाल चले गए माता गुजरी जी ने बाद स्थान ब ਪਾਲਕ ਗੋਬਿੰਦ ਰਾਏ ਨੂੰ ਜਨਮ ਦਿੱਤਾ। ਫਿਰ ਬਾਅਦ ਵਿੱਚ ਸੀ ਜਸਮੀਸ਼ ਗੁਰੂ ਗੋਗਨ ਸਿੰਘ ਜੀ ਕਹਾਏ। ਅਸਾਮ ਵਾਲੇ ਜਾਂਦੇ ਹੋਏ ਰਾਜਾ ਰਾਮ ਸਿੰਘ ਵਿਪਟਨਾ ਵਿਗਨੋ ਦੇ ਪਾਤਸ਼ਾਹ ਨੂੰ ਮਿਲਿਆ ਅਤੇ ਉਸ ਨੇ ਗੁਰੂ ਜੀ ਨੂੰ ਨਾਲ ਨਾਲ ਚੱਲਣ ਲਈ ਬੇਨਤੀ ਕੀਤੀ ਜਿਸ ਪਿੱਛੋਂ ਆਪ ਟਾਕੇ ਵੱਲ ਚਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁਗੇ ਪਹੁੰਚੇ। ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਇਹ ਇੱਕ ਪੁਰਾਣਾ ਮੰਝਾ ਵੀ ਹੈ ਜਿਸ ਇਸ ਤਿਗੂਰ ਸਾਹਿਬ ਜੀ ਆਰਾਮ ਕਰਿਆ ਕਰਦੇ ਸੀ ਨੂੰ ਘੇਰ ਤੋਂ ਪਾਗਲਪੁਰੋਂਦੇ ਹੋਏ ਗੁਰੂ ਦੀਕਾਂਤਨਗਰ ਪਹੁੰਚੇ ਤੇ ਉੱਥੋਂ ਅੱਗੇ ਰਾਜ ਮਹਿਲ ਪੁੱਜੇ ਇਸ ਸਥਾਨ ਉੱਤੇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵੀ ਆਪਣੀ ਉਦਾਸੀ ਦੌਰਾਨ ਆਏ ਸਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੇ ਦਿਨ ਰਾਜ ਮਹਿਲ ਠਹਰੇ ਇੱਥੋਂ ਗੁਰੂ ਜੀ ਗੁਰੂ ਜੀ ਜੀ ਮਾਲ ਦਾ ਮੁਰਸ਼ਿ ਮੁਰਸ਼ਦਾਬਾਦ ਆਦ ਹੁੰਦੇ ਹੋਏ ਟਾਕਾ ਪਹੁੰਚੇ ਟਾਕਾ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਅਸਾਮ ਵੱਲ ਗਏ ਤੇ ਤੁਬੀ ਪਹੁੰਚੇ ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਵਿੱਚ ਬੜਾ ਕਸਮਾਨ ਤੇ ਕਸਮਾਨ ਦਾ ਯੁੱਧ ਹੋ ਚੁੱਕਾ ਸੀ ਜਿਸ ਉਪਰੰਤ ਗੁਰੂ ਜੀ ਸਾਹ ਸਾਹ ਸੇ ਸਰਕਾਰ ਦੋਨਾ ਦੋਨੋਂ ਰਾਜਿਆਂ ਵਿੱਚ ਸਿਲਾ ਦਿੱਤੀ ਰਾਜਾ ਚੱਕਰ ਚੱਕਰ ਤਵਜਾ ਸਿਜਦੇ ਦੇ ਸਜਦੇ ਤੇ ਗੁਰੂ ਜੀ ਗੋਹਾਟੀ ਤੇ ਤੇਜਪੁਰ ਗਏ ਉੱਥੋਂ ਗੁਰੂ ਸਾਹਿਬ ਜੀ ਠਾਕਾ ਮਿਦਨਾਪੁਰ ਬਾਲਸ਼ਵੀਰ ਬਾਲਸ਼ਵੀਰ ਰੁਕਸਾ ਵਿਸ਼ਨੂਪੁਰ ਬਾਂਪੂਰਾ ਦੇ ਦੇਮੋਹਤ ਤੇ ਗਿਆ ਰਾਣੀ ਰਾਕਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਸੱਤੀ ਦੇ ਰਾਹਾਂ ਦੀ ਨਹੀਂ ਸੀ ਇਹ ਤਾਂ ਮਨੁੱਖਤਾ ਦੇ ਜੀਨਾ ਦੇ ਰਾ ਖੋਲਣ ਖੋਲਣ ਵਾਲੀ ਸੀ ਹਰ ਪਿੰਡ ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਾਰਲੇਖ ਸੋ ਪ੍ਰਾਪਤ ਅਸਥਾਨਾਂ ਨੂੰ ਹਰ ਰੋਜ਼ ਮੈਂ ਨਤਮਸਤਕ ਹੋ ਜਾਂ ਜੈ ਜੈਕਾਰ ਕਰ ਰਹੇ ਆ ਧੰਨਵਾਦ